ਕੋਲ ਟਰੈਕਟਰ ਖੜਾ ਹੈਗਾ ਸਵਰਾਜ ਸੱਤ ਸੌ ਪੈਂਤੀ F E tractor, ਇਹਦੇ ਬਾਰੇ ਦੋ ਜਾਣਕਾਰੀ।
ਇਹ ਪਚਾਨਵੇਂ ਮਾਡਲ ਆ ਜੀ।
ਹਾਂਜੀ, ਅੱਜ ਅੱਠ ਸੌ ਪਚਵੰਜਾ F E tractor, ਇਹ ਵੀ ਤੁਸੀਂ ਵੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆਗਾ। ਟਾਇਰਾਂ ਦੀ ਗੱਲ ਕਰ, ਸਵਰਾਜ ਅੱਠ ਸੌ ਪਚਵੰਜਾ ਟਰੈਕਟਰ।
ਉਹ ਦੋ ਹਜ਼ਾਰ ਦਸ ਮਾਡਲ ਹੈ ਜੀ।
ਠੀਕ ਹੈ ਜੀ, ਤੇ ਇਹਦੇ ਟਾਇਰ ਤੁਸੀਂ ਵੇਖ ਸਕਦੇ ਹੋ, ਇਹਦੇ ਟਾਇਰ ਤਾਂ ਬਿਲਕੁਲ ਨਵੇਂ ਪਏ ਨੇ, ਤੁਸੀਂ ਆਹ ਵੇਖ ਸਕਦੇ ਹੋ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹੋਏ ਹਾਂ ਬਰਨਾਲਾ ਟਰੈਕਟਰ ਮੰਡੀ ਤੇ ਤੇ ਬਰਨਾਲਾ ਟਰੈਕਟਰ ਮੰਡੀ ਤੇ ਬਾਈ ਅਮਨ ਜੀ ਕੋਲ ਪਹੁੰਚੇ। ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹਨਾਂ ਬਾਈ ਕੋਲ ਟਰੈਕਟਰ ਖੜਾ ਹੈਗਾ ਸਵਰਾਜ ਸੱਤ ਸੌ ਪੈਂਤੀ F E tractor, ਇਹਦੇ ਬਾਰੇ ਦੋ ਜਾਣਕਾਰੀ।
ਇਹ ਪਚਾਨਵੇਂ ਮਾਡਲ ਆ ਜੀ।
ਹਾਂਜੀ।
ਤੇ ਸ- ਵਧੀਆ ਟਰੈਕਟਰ ਹੈ, ਟਾਇਰ ਟੂਰ ਲੈਂਸ ਦੇ ਵਧੀਆ, ਓਰੀਜਨਲ ਟਰੈਕਟਰ ਹਰਾ।
ਠੀਕ ਹੈ ਜੀ, ਤੇ ਗੱਲ ਕਰ
ਇੱਕ ਲੱਖ ਅੜਤਾਲੀ ਹਜ਼ਾਰ ਰੁਪਏ ਮੰਗਦੇ ਆ ਜੀ।
ਹਾਂਜੀ, ਇੰਜਨ ਗੇਅਰ ਪੱਖੋਂ ਕਿਵੇਂ ਜੀ ਇਹ?
ਇੰਜਣ ਗੇਅਰ ਤਾਂ ਪੂਰਾ ਚੰਗਾ ਜੀ, ਚਲਾ ਕੇ ਪਸੰਦ ਕਰਕੇ ਫਿਰ ਲਿਜਾ ਸਕਦੇ।
ਮਿੱਤਰੋ, ਵਧੀਆ ਸਾਫ਼ ਟਰੈਕਟਰ ਪਿਆ ਹੈਗਾ ਤੇ ਟਾਇਰਾਂ ਦੀ ਕੰਡੀਸ਼ਨ ਵੀ ਤੁਸੀਂ ਵੇਖ ਸਕਦੇ ਹੋਗੇ, ਬਹੁਤ ਵਧੀਆ ਸਾਫ਼ ਸੁਥਰਾ ਟਰੈਕਟਰ ਪਿਆ ਹੈਗਾ। ਜਿਸ ਕਿਸੇ ਨੇ ਖਰੀਦਣਾ ਹੋਵੇ, ਆਪਾਂ ਨੰਬਰ ਵੀ ਦੇ ਦਾਂਗੇ, ਬਾਈ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ। ਪੰਜਾਬ ਨੰਬਰ ਆ। ਤੇ ਅੱਗੇ ਬਾਈ ਕੋਲ ਇੱਧਰ ਟਰੈਕਟਰ ਖੜਾ ਹੈਗਾ ਸਵਰਾਜ ਅੱਠ ਸੌ ਪਚਵੰਜਾ F E tractor, ਇਹ ਵੀ ਤੁਸੀਂ ਵੇਖ ਸਕਦੇ ਹੋ, ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਪਿਆ ਹੈਗਾ। ਟਾਇਰਾਂ ਦੀ ਗੱਲ ਕਰ ਲਈਏ ਆਪਾਂ, ਟਾਇਰ ਵੀ ਤੁਸੀਂ ਵੇਖ ਸਕਦੇ ਹੋ, ਬਿਲਕੁਲ ਨਵਿਆਂ ਵਰਗੇ ਮੂਹਰਲੇ ਪਏ ਆ ਤੇ ਪਿਛਲੇ ਵੀ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਪਏ ਹੈਗੇ ਤੇ ਛਤਰੀ ਨਾਲ ਹੈ ਇਸ ਟਰੈਕਟਰ ਦੇ। ਇਹਦੇ ਇੰਜਨ ਗੇਅਰ ਪੱਖੋਂ ਕਿਵੇਂ ਆ ਜੀ?
ਇੰਜਣ ਗੇਅਰ ਦਾ ਪੂਰਾ ਓਕੇ ਵੀਰੇ, ਸੀਲਡ ਟਰੈਕਟਰ ਆ ਸਾਰਾ।
ਠੀਕ ਹੈ ਜੀ।
ਦੋ ਹਜ਼ਾਰ ਤੇਰਾਂ ਮਾਡਲ ਹੈ।
ਹਾਂਜੀ।
ਰਿਵਰਸ ਪੀਟੀਓ ਦੇ ਵਿੱਚ।
ਤੇ ਗੱਲ ਕਰ ਲਈ ਜੇ ਆਪਾਂ ਹੁਣ ਇਹਦੀ ਡਿਮਾਂਡ ਦੀ।
ਡਿਮਾਂਡ ਵੀਰੇ ਚਾਰ ਚਾਲੀ ਮੰਗਦੇ ਆਂਗੇ, ਮੈਂ ਕਿਹਾ ਚਲੋ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਟਰੈਕਟਰ ਦੇ ਦਾਂਗੇ ਜੀ।
ਵਧੀਆ ਮੌਕੇ ਤੇ ਮਾਨਤਾਨ ਫੁੱਲ ਕਰ ਦੋਗੇ?
ਹਾਂ ਜੀ ਹਾਂ।
ਤੇ ਇੱਕ ਬਾਈ ਕੋਲ ਉੱਧਰ ਖੜਾ ਹੈਗਾ tractor Swaraj ਅੱਠ ਸੌ ਪਚਵੰਜਾ ਟਰੈਕਟਰ।
ਉਹ ਦੋ ਹਜ਼ਾਰ ਦਸ ਮਾਡਲ ਹੈ ਜੀ।
ਠੀਕ ਹੈ ਜੀ, ਤੇ ਇਹਦੇ ਟਾਇਰ ਤੁਸੀਂ ਵੇਖ ਸਕਦੇ ਹੋ, ਇਹਦੇ ਟਾਇਰ ਤਾਂ ਬਿਲਕੁਲ ਨਵੇਂ ਪਏ ਨੇ, ਤੁਸੀਂ ਆਹ ਵੇਖ ਸਕਦੇ ਹੋ। ਇੱਧਰਲੇ ਵੀ ਤੁਸੀਂ ਇੱਕ ਵਾਰੀ ਚੈੱਕ ਕਰ ਸਕਦੇ ਹੋ, ਬਿਲਕੁਲ ਨਵੇਂ ਪਏ ਨੇ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਪਿਆ ਟਰੈਕਟਰ। ਤੇ ਇੰਜਨ ਗੇਅਰ ਪੱਖੋਂ ਕਿਵੇਂ ਜੀ?
ਇੰਜਣ ਗੇਅਰ ਦਾ ਸਾਰਾ ਓਕੇ ਟਰੈਕਟਰ ਹੈ ਜੀ।
ਠੀਕ ਹੈ ਜੀ।
ਕਿਰਲੋਸਕਰ ਇੰਜਣ ਚ ਹੈ ਜੀ।
ਠੀਕ ਹੈ ਜੀ, ਬਾਈ ਕਹਿੰਦਾ ਕਿਰਲੋਸਕਰ ਦਾ ਇੰਜਨ ਹੈਗਾ, ਤੁਸੀਂ ਵੇਖ ਸਕਦੇ ਹੋਗੇ, ਮੂਹਰੋਂ ਵੀ ਇੱਕ ਵਾਰੀ ਵੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ ਹੈਗਾ। ਤੇ ਗੱਲ ਕਰ ਲਈ ਵੀਰੇ ਆਪਾਂ ਇਹਦੀ ਇਸ ਟਰੈਕਟਰ ਦੀ ਡਿਮਾਂਡ ਦੀ।
ਡਿਮਾਂਡ ਵੀਰ ਜੀ ਤਿੰਨ ਲੱਖ ਅਠਾਸੀ ਹਜ਼ਾਰ ਰੁਪਏ ਮੰਗਦੇ
ਠੀਕ ਹੈ ਜੀ।
ਆ, ਕਿ ਚਲੋ ਤਿੰਨ ਲੱਖ ਸੱਤਰ ਹਜ਼ਾਰ ਰੁਪਏ ਟਰੈਕਟਰ ਦੇ ਦਾਂਗੇ ਜੀ।
ਵਧੀਆ, ਤਿੰਨਾਂ ਟਰੈਕਟਰਾਂ ਵਿੱਚ ਫੁੱਲ ਮਾਨਤਾਨ ਕਰ ਦੋਗੇ?
ਹਾਂਜੀ ਹਾਂਜੀ ਬਾਈ।
ਇੱਕ ਵਾਰੀ ਮੇਰੇ ਸਾਹਮਣੇ ਆ ਜਾਓ। ਤੇ ਹੁਣ ਆਪਾਂ ਗੱਲ ਕਰ ਲੈਂਦੇ, ਜੇ ਕਿਸੇ ਨੇ ਕੋਈ ਵੀ ਟਰੈਕਟਰ ਤਿੰਨਾਂ ਦੇ ਵਿੱਚੋਂ ਖਰੀਦਣਾ ਹੋਵੇ, ਉਹਦੇ ਵਾਸਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਅਠਾਨਵੇਂ ਪੰਜ ਤਰਵੰਜਾ ਜੀ, ਛਿਹੱਤਰ ਅੱਠ ਛਿਹੱਤਰ।
ਵਧੀਆ, ਮੌਕੇ ਤੇ ਮਿੱਤਰੋ ਮਾਨਤਾਨ ਕਰ ਦੂ ਬਾਈ। ਤੇ ਜਿਸ ਕਿਸੇ ਨੇ ਟਰੈਕਟਰ ਕੋਈ ਵੀ ਖਰੀਦਣਾ ਹੋਵੇ ਤਿੰਨਾਂ ਦੇ ਵਿੱਚੋਂ, ਬਾਈ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।